ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ E T T ਤੇਈ ਚੌਂਹਠ ਤੇ ਉਨਾਹਠ ਚੁਰਾਨਵੇਂ ਦੇ ਸੰਬੰਧ ਵਿੱਚ। ਜਿਵੇਂ ਕਿ ਆਪਾਂ ਜਾਣਦੇ ਹਾਂ, E T T ਤੇਈ ਚੌਂਹਠ ਤੇ ਉਨਾਹਠ ਚੁਰਾਨਵੇਂ ਦੇ ਨਿਯੁਕਤੀ ਪੱਤਰ ਨੂੰ ਲੈ ਕੇ ਇੱਕ ਪੱਤਰ ਜਾਰੀ ਕੀਤਾ ਗਿਆ ਸੀ ਤੇਰਾਂ ਤਰੀਕ ਨੂੰ, ਤੇਰਾਂ ਤਿੰਨ ਦੋ ਹਜ਼ਾਰ ਪੱਚੀ ਨੂੰ ਜਿਹੜਾ ਨਿਯੁਕਤੀ ਪੱਤਰ ਬਣਾਉਣ ਲਈ ਇੱਕ ਲੈਟਰ ਜਾਰੀ ਕੀਤਾ ਗਿਆ ਸੀ। ਉਸ ਦੇ ਸੰਬੰਧ ਦੇ ਵਿੱਚ ਇੱਕ ਹੋਰ ਜਿਹੜਾ ਚੌਦਾਂ ਤਰੀਕ ਨੂੰ ਲੈਟਰ ਜਾਰੀ ਕੀਤਾ ਗਿਆ। ਕੀ ਹੈ ਲੈਟਰ, ਇਹ ਨਵਾਂ ਲੈਟਰ ਕਿਉਂ ਜਾਰੀ ਕੀਤਾ ਗਿਆ, ਇਸ ਦੇ ਸੰਬੰਧ ਵਿੱਚ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ, ਕਿਉਂਕਿ ਇਸ ਚੈਨਲ ਤੇ E T T ਤੇਈ ਚੌਂਹਠ ਉਨਾਹਠ ਚੁਰਾਨਵੇਂ ਜਾਂ ਸਿੱਖਿਆ ਡਿਪਾਰਟਮੈਂਟ ਨਾਲ ਕੋਈ ਵੀ ਅਪਡੇਟ ਹੋਵੇ ਤਾਂ ਇਸ ਚੈਨਲ ਤੇ ਪ੍ਰੋਵਾਈਡ ਕਰਵਾਈ ਜਾਂਦੀ। ਇਸ ਤੋਂ ਇਲਾਵਾ ਜੋਬ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ ਤਾਂ ਉਹ ਵੀ ਇਸ ਚੈਨਲ ਤੇ ਪ੍ਰੋਵਾਈਡ ਕਰਵਾਈ ਜਾਂਦੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੇਖਦੇ ਹਾਂ ਇੱਕ ਹੋਰ ਨਵਾਂ ਜਿਹੜਾ ਲੈਟਰ ਜਾਰੀ ਕੀਤਾ ਗਿਆ ਹੈ, ਕੀ ਹੈ ਲੈਟਰ, ਉਸ ਦੇ ਸੰਬੰਧ ਵਿੱਚ ਆਪਾਂ ਗੱਲ ਕਰਦੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ, ਆਪਣੇ ਕੋਲ ਇੱਕ ਲੈਟਰ ਆਇਆ ਸੀ ਦਫ਼ਤਰ ਡਾਇਰੈਕਟਰ ਸਿੱਖਿਆ ਵਿਭਾਗ ਵੱਲੋਂ, ਜਿਹੜਾ ਐਸ ਐਸ ਨਗਰ ਪੰਜਾਬ ਵੱਲੋਂ ਜਿਹੜਾ ਤੇਰਾਂ ਤਰੀਕ ਨੂੰ ਇੱਕ ਲੈਟਰ ਜਾਰੀ ਕੀਤਾ ਗਿਆ ਸੀ, ਜਿਸ ਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ ਪੰਦਰਾਂ ਤਰੀਕ ਤੱਕ ਜਿਹੜੇ ਨੇ ਡੀ ਓ ਸਾਰੇ ਨੂੰ ਨੂੰ ਬੁਲਾਇਆ ਗਿਆ ਸੀ ਦਫ਼ਤਰ ਦੇ ਵਿੱਚ ਛੇਵੀਂ ਮੰਜ਼ਲ 'ਤੇ, ਤਾਂ ਉੱਥੇ ਨਿਯੁਕਤੀ ਪੱਤਰ ਤਿਆਰ ਕਰਨੇ ਸੀ। ਤਾਂ ਉਸ ਦੇ ਸੰਬੰਧ ਦੇ ਵਿੱਚ ਇੱਕ ਹੋਰ ਜਿਹੜਾ ਅੱਜ ਚੌਦਾਂ ਤਰੀਕ ਨੂੰ ਅਗਲੇ ਦਿਨ ਹੀ ਤੇ ਚੌਦਾਂ ਤਿੰਨ ਦੋ ਹਜ਼ਾਰ ਪੱਚੀ ਨੂੰ ਇੱਕ ਹੋਰ ਨਵਾਂ ਲੈਟਰ ਜਾਰੀ ਕਰ ਦਿੱਤਾ ਜਾਂਦਾ ਹੈ। ਤਾਂ ਇਸ ਦਾ ਵਿਸ਼ਾ ਜਿਹੜਾ ਈ ਟੀ ਟੀ ਕਾਡਰ ਦੀਆਂ ਤੇਈ ਸੌ ਚੌਂਹਠ ਤੇ ਉਨਾਹਠ ਚੁਰਾਨਵੇਂ ਅਸਾਮੀਆਂ ਵਿਰੁੱਧ ਨਿਯੁਕਤੀ ਪੱਤਰ ਤਿਆਰ ਕਰਨ ਸੰਬੰਧੀ, ਇਸ ਦਾ ਵੀ ਵਿਸ਼ਾ ਉਹੀ ਦਿੱਤਾ ਹੋਇਆ। ਤਾਂ ਬਟ ਜਿਹੜਾ ਇਹ ਪੱਤਰ ਹੈ ਉਸ ਪੱਤਰ ਦੇ ਬਿਲਕੁਲ ਉਲਟ ਪੱਤਰ ਹੈ। ਤਾਂ ਇਸ ਦੇ ਵਿੱਚ ਕੀ ਲਿਖਿਆ ਆਪਾਂ ਵੇਖਦੇ ਹਾਂ। ਉਪਰੋਕਤ ਵਿਸ਼ੇ ਦੇ ਅੰਕਿਤ ਦੇ ਸੰਬੰਧ ਵਿੱਚ ਲਿਖਿਆ ਜਾਂਦਾ ਹੈ ਕਿ ਈ ਟੀ ਟੀ ਕਾਡਰ ਦੇ ਨਿਯੁਕਤੀ ਅਧਿਕਾਰੀ ਹੋਣ ਦੇ ਨਾਤੇ ਆਪ ਨੂੰ ਤੇਈ ਚੌਂਹਠ ਤੇ ਉਨਾਹਠ ਚੁਰਾਨਵੇਂ ਅਸਾਮੀਆਂ ਦੇ ਯੋਗ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਤਿਆਰ ਕਰਨ ਹਿੱਤ ਪੰਦਰਾਂ ਤਿੰਨ ਦੋ ਹਜ਼ਾਰ ਪੱਚੀ ਨੂੰ ਨੌ ਵਜੇ ਇਸ ਦਫ਼ਤਰ ਵਿਖੇ ਛੇਵੀਂ ਮੰਜ਼ਿਲ 'ਤੇ ਕਾਨਫਰੰਸ ਹਾਲ ਦੇ ਵਿੱਚ ਬੁਲਾਇਆ ਗਿਆ ਸੀ। ਇਸ ਪੱਤਰ ਇੱਥੋਂ ਤੱਕ ਤਾਂ ਸੇਮ ਉਹੀ ਹੈ ਜਿਹੜਾ ਬੁਲਾਇਆ ਗਿਆ ਸੀ। ਇਸ ਪੱਤਰ ਦੀ ਲਗਾਤਾਰਤਾ ਵਿੱਚ ਲਿਖਿਆ ਜਾਂਦਾ ਹੈ ਕਿ ਇਹ ਇਹਨਾਂ ਹੁਕਮਾਂ ਨੂੰ ਹਾਲ ਦੀ ਘੜੀ ਵਿੱਚ ਅਗਲੇ ਹੁਕਮਾਂ ਤੱਕ ਮੁਲਤਵੀ ਕੀਤਾ ਜਾਂਦਾ ਹੈ। ਤਾਂ ਹੁਣ ਜਿਹੜੇ ਉਹ ਪਹਿਲਾਂ ਜਿਹੜਾ ਪੱਤਰ ਜਾਰੀ ਕੀਤਾ ਗਿਆ ਸੀ ਉਸ ਪੱਤਰ ਨੂੰ ਜਿਹੜਾ ਹੈ ਮੁਲਤਵੀ ਕਰ ਦਿੱਤਾ ਗਿਆ ਹੈ ਅਤੇ ਜਿਹੜੇ ਇਹ ਨਿਯਮ ਸੀ ਜੋ ਵੀ ਅੱਗੇ ਬੁਲਾਇਆ ਗਿਆ ਸੀ ਉਹਨਾਂ ਨੂੰ ਰੱਦ ਕਰ ਦਿੱਤਾ ਗਿਆ ਹੈ। ਹੁਣ ਕਿਉਂ ਕੀਤਾ ਗਿਆ ਹੈ? ਪਹਿਲਾਂ ਇੱਕ ਪੱਤਰ ਜਾਰੀ ਕਰ ਦਿੱਤਾ, ਫਿਰ ਉਸ ਨੂੰ ਰੱਦ ਕਰ ਦਿੱਤਾ। ਤੇਰਾਂ ਤਰੀਕ ਨੂੰ ਪੱਤਰ ਜਾਰੀ ਕੀਤਾ ਜਾਂਦਾ ਹੈ ਅਤੇ ਚੌਦਾਂ ਤਰੀਕ ਨੂੰ ਜਿਹੜਾ ਪੱਤਰ ਰੱਦ ਕਰ ਦਿੱਤਾ ਜਾਂਦਾ। ਇਸ ਦੇ ਪਿੱਛੇ ਕੀ ਕਾਰਨ ਹੋ ਸਕਦੇ ਨੇ? ਤਾਂ ਆਪਾਂ ਨੂੰ ਜਿਵੇਂ ਕਿ ਪਤਾ ਹੀ ਹੈ ਕਿ ਇੱਕ ਫੰਕਸ਼ਨ ਕਰਕੇ ਜਿਹੜੇ ਨੇ ਇਸ ਨਿਯੁਕਤੀ ਪੱਤਰ ਵੰਡੇ ਜਾਣੇ ਸੀ, ਅਤੇ ਹੋ ਸਕਦਾ ਹੈ ਕਿ ਜਿਹੜਾ ਨਿਯੁਕਤੀ ਪੱਤਰ ਵੰਡਣ ਦੇ ਅਜੇ ਤੱਕ ਫੰਕਸ਼ਨ ਦੀ ਡੇਟ ਜਿਹੜੀ ਨਹੀਂ ਮਿਲ ਰਹੀ, ਕਿਉਂਕਿ ਸੈਸ਼ਨ ਚੱਲ ਰਿਹਾ, ਸੈਸ਼ਨ ਬਜਟ ਸੈਸ਼ਨ ਚੱਲਣਾ ਹੈ, ਤਾਂ ਉਸ ਤੋਂ ਬਾਅਦ ਹੀ ਸਾਰੇ ਜਿਹੜੇ ਫਰੀ ਹੋਣਗੇ, ਮੁੱਖ ਮੰਤਰੀ ਫਰੀ ਹੋਣਗੇ, ਤਾਂ ਉਸ ਤੋਂ ਬਾਅਦ ਦਾ ਹੀ ਇਹ ਜਿਹੜਾ ਟਾਈਮ ਮਿਲਿਆ। ਇਸ ਕਰਕੇ ਹੋ ਸਕਦਾ ਹੈ ਕਿ ਇਸ ਨੂੰ ਲੰਬਾ ਹੋਰ ਲਮਕਾਉਣ ਵਾਸਤੇ, ਹੋਰ ਲੰਬਾ ਕਰਨ ਵਾਸਤੇ ਤਾਂ ਇਸ ਦਾ ਜਿਹੜਾ ਪੱਤਰ ਨੂੰ ਇੱਕ ਵਾਰੀ ਰੱਦ ਕਰ ਦਿੱਤਾ, ਕਿਉਂਕਿ ਨਿਯੁਕਤੀ ਪੱਤਰ ਤਿਆਰ ਕਰਕੇ ਅਤੇ ਨਿਯੁਕਤੀ ਪੱਤਰ ਨੂੰ ਵੰਡਣੇ ਸੀ ਅਤੇ ਨਿਯੁਕਤੀ ਪੱਤਰਾਂ ਨੂੰ ਤਿਆਰ ਕਰਨਾ ਸੀ, ਪਰ ਹੁਣ ਜਿਹੜਾ ਇਹਨਾਂ ਨੂੰ ਤਿਆਰ ਨਹੀਂ ਕੀਤਾ ਜਾ ਰਿਹਾ। ਉਸ ਦੀ ਡੇਟ ਨੂੰ ਅਗਲੀ ਕੋਈ ਡੇਟ ਵੀ ਨਹੀਂ ਦੱਸੀ ਗਈ ਕਿ ਕਿੰਨੀ ਤਰੀਕ ਨੂੰ ਜਿਹੜਾ ਨਿਯੁਕਤੀ ਪੱਤਰ ਤਿਆਰ ਕੀਤੇ ਜਾਣਗੇ। ਤਾਂ ਸਰਕਾਰ ਦਾ ਕੀ ਹੈ, ਸਰਕਾਰ ਇਸ ਆਪਾਂ ਵੇਖ ਸਕਦੇ ਹਾਂ ਕਿ ਲਾਰੇ ਲਾ ਰਹੀ ਹੈ, ਤਾਂ ਅਪ੍ਰੈਲ ਤੱਕ ਹੀ ਜਿਹੜੇ ਨਿਯੁਕਤੀ ਪੱਤਰ ਵੰਡੇ ਜਾਣਗੇ ਜਾਂ ਕੀ ਕਰ ਕਾਰਨ ਹੈ। ਤਾਂ ਇਸ ਦੇ ਸੰਬੰਧ ਵਿੱਚ ਅਜੇ ਕੋਈ ਵੀ ਅਪਡੇਟ ਤਾਂ ਨਹੀਂ ਆਈ ਕਿ ਕੀ ਕਾਰਨ ਹੈ, ਕਿਉਂ ਨਿਯੁਕਤੀ ਪੱਤਰ ਜਿਹੜੇ ਨੇ ਰੋਕੇ ਗਏ ਨੇ। ਤਾਂ ਇਹ ਸੀ ਅੱਜ ਦੀ ਜਾਣਕਾਰੀ, ਇਹ ਸੀ ਅੱਜ ਦੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।